ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਪਾਂਧੇ ਦੇ ਪਾਸ ਪੜ੍ਹਨ ਵਾਸਤੇ ਗਏ। ਪਿਤਾ ਮਹਿਤਾ ਕਾਲੂ ਜੀ ਮਹਾਰਾਜ ਜੀ ਨੂੰ ਨਾਲ ਲੈ ਕੇ ਗਿਆ ਤੇ ਪਾਂਧਾ ਆਖਦਾ ਵੀ ਨਾਨਕਾ ਕੱਲ੍ਹ ਨਹੀਂ ਆਇਆ, ਚੱਲ ਹੁਣ ਤੈਨੂੰ ਫੱਟੀ ਲਿਖ ਦਿੰਨੇ ਆ ਤੇ ਉਹ ਬੈਠ ਕੇ ਪੜ੍ਹ। ਬਾਬਾ ਜੀ ਨੇ ਰਾਗ ਆਸਾ ਦੇ ਵਿੱਚ ਸ਼ਬਦ ਉਚਾਰਨ ਕੀਤਾ। ਆਸਾ ਮਹੱਲਾ ਪਹਿਲਾ ਪੱਟੀ ਲਿਖੀ ਸੱਸੈ ਸੋਏ, ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਭਇਆ। ਸਿਫਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਤਾਂ ਮਹਾਰਾਜ ਜੀ ਸਾਰੇ ਅੱਖਰਾਂ ਦੇ ਮਾਇਨੇ ਕਰਕੇ ਦੱਸਣ ਲੱਗੇ ਨੇ। ਮਹਾਰਾਜ ਜੀ ਆਂਦੇ, ਸੋਈ ਕਰਤਾ ਜਿਨੇ ਸ੍ਰਿਸ਼ਟੀ ਸਾਜੀ ਹੈ, ਸਾਰਿਆਂ ਦਾ ਹਿਸਾਬ ਏਕ ਹੈ, ਜਿਨ੍ਹਾਂ ਇੱਕ ਨੂੰ ਸੇਵਿਆ ਉਹਨਾਂ ਦਾ ਆਇਆ ਸਫਲ ਹੈ। ਹੋਰ ਪੜ੍ਹਨੇ ਵਾਲੇ ਹਨ ਤਿੰਨਾਂ ਸਭਨਾ ਧਰਮ ਰਾਏ ਦਾ ਲੇਖਾ ਦੇਣਾ। ਇਹ ਮਨ ਭੁੱਲਾ ਹੋਇਆ ਮਾਨਸ ਜਨਮ ਗਵਾ ਦਿੰਦਾ।
ਕਹਿੰਦੇ ਨੇ ਮਨ ਵਿੱਚ ਨਾਮ ਦਾ ਠਹਿਰਾਓ ਹੋਵੇ ਤਾਂ ਇਹਨੂੰ ਲੇਖਾ ਨਾ ਪਵੇ। ਈਵੜੀ ਆਦਿ ਪੁਰਖ ਹੈ ਦਾਤਾ, ਆਪੇ ਸੱਚਾ ਸੋਈ। ਇਨ੍ਹਾਂ ਅੱਖਰਾਂ ਮੈਂ ਜੋ ਗੁਰਮੁਖ ਬੂਝੈ, ਤਿਸ ਸਿਰ ਲੇਖ ਨ ਹੋਈ। ਮਹਾਰਾਜ ਆਂਹਦੇ ਈੜੀ ਅਕਾਲ ਪੁਰਖ ਦੀ ਸ਼ਕਤੀ ਹੈ। ਸਾਰਿਆਂ ਦਾ ਦਾਤਾ ਸੱਚਾ। ਇਹਨਾਂ ਅੱਖਰਾਂ ਵਿੱਚ ਜੋ ਉਹਦੇ ਨਾਮ ਨੂੰ ਜਪਦੇ ਉਹਨਾਂ ਦੇ ਸਿਰ ਫਿਰ ਲੇਖ ਨਹੀਂ ਹੁੰਦਾ। ਊੜੇ ਉਪਮਾ ਤਾ ਕੀ ਕੀਜੈ, ਜਾ ਕਾ ਅੰਤ ਨ ਪਾਇਆ। ਸੇਵਾ ਕਰੈ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਗੁਰੂ ਨਾਨਕ ਸਾਹਿਬ ਜੀ ਬੋਲੇ, ਹੇ ਪੰਡਤ ਜੀ, ਊੜਾ ਓੰਕਾਰ ਦਾ ਰੂਪ ਹੈ। ਇਹਨੇ ਜੋ ਸ੍ਰਿਸ਼ਟੀ ਉਤਪਤ ਕੀਤੀ, ਉਹਦਾ ਅੰਤ ਨਹੀਂ ਪਾਇਆ ਜਾਂਦਾ। ਊੜਾ ਅੱਖਰ ਕਹਿੰਦਾ, ਉਹਦੀ ਉਪਮਾ ਕਰੀਏ, ਜਿਨ੍ਹਾਂ ਸਤਿਗੁਰਾਂ ਦੇ ਸ਼ਬਦ ਤੇ ਸੰਤਾਂ ਨੂੰ ਸੇਵਿਆ, ਉਹਨਾਂ ਨੂੰ ਗਿਆਨ ਦਾ ਫਲ ਪ੍ਰਾਪਤ ਹੋਇਆ। ਜਿਨ੍ਹਾਂ ਸੱਚੇ ਹੋ ਕੇ ਕਮਾਈ ਕੀਤੀ, ਉਹੀ ਖੁਸ਼ ਹੋਏ ਨੇ। ঙੰਗਾ ਗਿਆਨ ਬੂਝੈ ਜੇ ਕੋਈ, ਪੜਿਆ ਪੰਡਤ ਸੋਈ। ਸਰਬ ਜੀਆਂ ਮੈਂ ਏਕੋ ਜਾਣੈ, ਤਾ ਹਉਮੈ ਕਹੈ ਨ ਕੋਈ। ঙੰਗਾ ਅੱਖਰ ਆਖਿਆ, ਜੋ ਸੱਚੇ ਸ਼ਬਦ ਨੂੰ ਵਿਚਾਰਦਾ, ਪੜ੍ਹਿਆ ਵੀ ਉਹੀ ਹੈ, ਪੰਡਤ ਵੀ ਉਹੀ ਹੈ। ਸਰਬ ਜੀਆਂ ਵਿੱਚ ਇੱਕੋ ਜਿਹਨੇ ਜਾਣਿਆ, ਉਹਦੀ ਹਉਮੈ ਮਿਟ ਜਾਂਦੀ। ਕੱਕੈ ਕੇਸ ਪੁੰਡਰ ਜਬ ਹੂਏ, ਵਿਨ ਸਾਬੂਨ ਉਜਲਿਆ। ਜਮਰਾਜ ਕੇ ਹੇਰੂ ਆਏ, ਮਾਇਆ ਕੈ ਸੰਗਲ ਬੰਧ ਲਿਆ। ਕੱਕਾ ਅੱਖਰ ਆਖਦਾ, ਕਲੰਕ ਰੂਪੀ ਕਾਲਖ ਨੂੰ ਮਲ ਮਲ ਧੋਵੇ ਤਾਂ ਉਜਲੇ ਨਹੀਂ ਹੁੰਦੇ। ਜਿਸ ਸਮੇਂ ਚਿੱਟੇ ਕੇਸ ਆਉਂਦੇ, ਸਾਬਣ ਤੋਂ ਬਿਨਾਂ ਹੀ ਉਜਲੇ ਹੋ ਜਾਂਦੇ। ਪਹਿਲਾਂ ਥੋੜ੍ਹੇ ਜਿਹੇ ਕੇਸ ਕੰਨ ਉੱਤੇ ਚਿੱਟੇ ਆਉਂਦੇ, ਮਾਨੋ ਮਹਾਰਾਜੇ ਦੇ ਹੇਰੂ ਆਏ। ਉਹ ਮਨੁੱਖ ਦੇ ਕੰਨ ਵਿੱਚ ਆਖਦੇ, ਜੈਸੀ ਖੇਤੀ ਪੱਕੀ ਹੋਈ ਚਿੱਟੀ ਹੋ ਜਾਂਦੀ, ਤੈਸੇ ਆਪ ਤੇ ਜਵਾਨੀ ਬਤੀਤ ਹੋ ਗਈ ਹੈ, ਹੁਣ ਤੂੰ ਨਾਮ ਜਪੇਂਗਾ ਸੰਤਾਂ ਦਾ ਸੰਗ ਕਰੇਗਾ ਤਾਂ ਤੇਰਾ ਮੁਖ ਉਜਲਾ ਹੋਵੇਗਾ, ਪਿਛਲੇ ਪਾਪ ਤੇਰੇ ਧੋਤੇ ਜਾਣਗੇ। ਤੇ ਜੇ ਹੁਣ ਵੀ ਤ੍ਰਿਸ਼ਨਾ ਕਰਦਾ ਰਵੇਂਗਾ, ਜਮ ਤੈਨੂੰ ਸੰਗਲ ਪਾ ਕੇ ਲੈ ਜਾਵੇਗਾ ਅਤੇ ਫੇਰ ਇਸ ਵੇਲੇ ਨੂੰ ਪਛਤਾਵੇਂਗਾ। ਖੱਖੈ ਖੁੰਦਕਾਰ ਸਹਿ ਆਲਮ, ਕਰ ਖਰੀਦ ਜਿਨ ਖਰਚ ਦੀਆ। ਬੰਧਨ ਜਾ ਕੈ ਸਭ ਜਗ ਬਾਂਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਖੱਖੇ ਅੱਖਰ ਆਖਿਆ ਸੰਪੂਰਨ ਸੰਸਾਰ ਦਾ ਮਾਲਕ ਸ੍ਰੀ ਵਾਹਿਗੁਰੂ ਹੈ, ਜਿਨ੍ਹਾਂ ਨੇ ਨਾਮ ਰੂਪੀ ਧਨ ਦੇ ਕੇ ਸਾਰੇ ਜਗਤ ਨੂੰ ਮੁੱਲ ਲਿਆ, ਸੋ ਪ੍ਰਾਣੀ ਤਿੰਨਾਂ ਸਤਿਗੁਰਾਂ ਦੇ ਗਿਆਨ ਦੇ ਬੰਧਨ ਵਿੱਚ ਬੰਧੇ ਹਨ। ਉਹਨਾਂ ਨੂੰ ਧਰਮ ਰਾਏ ਦੇ ਬੰਧਨ ਨਹੀਂ ਪਾਉਂਦੇ, ਉਹਨਾਂ ਦੇ ਗਿਆਨ ਤੇ ਬੰਧਨ ਦਾ ਹੁਕਮ ਨਹੀਂ ਪਾਉਂਦਾ। ਸਤਿਗੁਰਾਂ ਦੇ ਪ੍ਰਤਾਪ ਕਰਕੇ ਨਿਰਭੈ ਰਹਿੰਦੇ ਹਨ। ਗੱਗੈ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ। ਘੜ ਭਾਂਡੇ ਜਿਨ ਆਵੀ ਸਾਜੀ, ਚਾੜਨ ਵਾਹੈ ਤਈ ਕੀਆ। ਤੇ ਗੱਗਾ ਸ਼ਬਦ ਬੋਲਦਾ ਸ਼੍ਰੀ ਮਹਾਰਾਜ ਜੀ, ਜਿੰਨੀ ਗੋ ਪ੍ਰਿਥਵੀ ਤੇ ਬ੍ਰਹਿਮੰਡ ਰਚੇ ਨੇ, ਉਹਨਾਂ ਦੇ ਬਣਾਏ ਨੇ। ਇਹ ਜੀਵ ਗੋਬਿੰਦ ਨਾਲ ਗਰਬ ਕਰਦਾ, ਹੰਕਾਰ ਕਰਦਾ। ਜਿੰਨੇ ਸਰੀਰ ਰੂਪੀ ਭਾਂਡੇ ਘੜੇ ਨੇ, ਉਹ ਬ੍ਰਹਿਮੰਡ ਰੂਪੀ ਆਵੇ ਦੇ ਚਾੜੇ ਨੇ। ਐਸਾ ਬ੍ਰਹਮਾ ਮਹਾਰਾਜ ਨੇ ਉਤਪਤ ਕੀਤਾ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਬੁਰਾ ਭਲਾ ਜੇ ਸਮ ਕਰ ਜਾਣ, ਇਨ ਬਿਧ ਸਾਹਿਬ ਰਮਤ ਰਹੈ। ਘੱਗਾ ਆਖਦਾ, ਜੇ ਜਿਨ੍ਹਾਂ ਜੀਵਾਂ ਸਤਿਗੁਰਾਂ ਦੇ ਸ਼ਬਦ ਦਾ ਸਿਮਰਨ ਕੀਤਾ, ਸੰਤੋਖ ਸੇਵਾ ਟਹਿਲ ਘਾਲ ਕਮਾਈ ਘਾਲੀ ਹੈ, ਗੁਰਾਂ ਦੇ ਸ਼ਬਦ ਨਾਲ ਲੱਗ ਰਹੇ ਨੇ, ਜਿਨ੍ਹਾਂ ਨੇ ਦੁੱਖ ਸੁੱਖ ਨੂੰ ਸਮਾਨ ਕਰਕੇ ਜਾਣਿਆ, ਸੋ ਇਸ ਪ੍ਰਕਾਰ ਸਾਹਿਬ ਨੂੰ ਪ੍ਰਾਪਤ ਹੋਏ ਨੇ। ਚੱਚੈ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ, ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਤ ਆਪ ਥੀਆ। ਤੇ ਚੱਚਾ ਆਖਦਾ, ਉਸ ਅਕਾਲ ਪੁਰਖ ਨੇ ਜੀਵਾਂ ਦੀ ਵਿਚਾਰ ਵਾਸਤੇ ਚਾਰੇ ਵੇਦ ਸਾਜੇ, ਚਾਰ ਖਾਣੀ ਚਾਰ ਯੁੱਗ ਬਣਾਏ, ਸਭਨਾ ਜੁਗਾਂ ਵਿੱਚ ਨਿਆਰਾ ਵੀ ਆਪ ਹੈ, ਸਾਰੀਆਂ ਖਾਣੀਆਂ ਵਿੱਚ ਵੀ ਉਹ ਭੋਗਦਾ, ਪੰਡਤ ਹੋ ਕੇ ਸ੍ਰੀ ਵਾਹਿਗੁਰੂ ਜੀ ਦਾ ਉਪਦੇਸ਼ ਵੀ ਕਰਦਾ। ਛੱਛੈ ਛਾਇਆ ਵਰਤੀ ਸਭ ਅੰਤਰ, ਤੇਰਾ ਕੀਤਾ ਭਰਮ ਹੋਆ, ਭਰਮ ਉਪਾਏ ਭੁਲਾਈਅਣ ਆਪੇ। ਤੇਰਾ ਕਰਮ ਹੋਆ ਤਿਨ ਗੁਰੂ ਮਿਲਿਆ। ਤੇ ਛੱਛਾ ਆਖਦਾ, ਉਸ ਵਾਹਿਗੁਰੂ ਦੀ ਮਾਇਆ ਜੋ ਛਾਇਆ ਸੋ ਸਾਰੇ ਜਗਤ ਤੇ ਵਰਤੀ ਹੈ। ਮਹਾਰਾਜ ਜੀ ਦੀ ਆਗਿਆ ਕਰਕੇ ਭਰਮ ਉਤਪਤ ਹੋਇਆ ਹੈ, ਭਰਮ ਨੇ ਭੁਲਾਇਆ। ਜਿਸ ਈਸ਼ਵਰ ਦੀ ਕਿਰਪਾ ਹੋਈ, ਉਹਨੂੰ ਸਤਿਗੁਰੂ ਮਿਲਿਆ। ਜੱਜੈ ਜਾਨ ਮੰਗਤ ਜਨ ਜਾਚੈ, ਲੱਖ 84 ਭੀਖ ਪਵਿਆ। ਏਕੋ ਦੇਵੈ ਏਕੋ ਲੇਵੈ, ਅਵਰ ਨ ਦੂਜਾ ਮੈਂ ਸੁਣਿਆ। ਤੇ ਜੱਜਾ ਸ਼ਬਦ ਬੋਲਦਾ, ਜਿਤਨੇ ਦਾਨ ਜਾਚਕ ਜਾਚੇ 84 ਲੱਖ ਜੂਨਾਂ ਵਿੱਚੋਂ ਸਾਡੀ ਰੱਖਿਆ ਕਰੋ, ਇੱਕੋ ਤੂੰ ਹੀ ਪਰਮੇਸ਼ਰ, ਬਿਨਾਂ ਦੇਣ ਲੈਣ ਵਾਲਾ ਹੋਰ ਦੂਜਾ ਕੋਈ ਨਹੀਂ। ਝੱਝੈ ਝੂਰ ਮਰੋ ਕਿਆ ਪ੍ਰਾਨੀ, ਜੋ ਕਿਛ ਦੇਨਾ ਸੋ ਦੇ ਰਹਿਆ। ਦਿੰਦੇ ਵੇਖੈ ਹੁਕਮ ਚਲਾਏ, ਜਿਉ ਜੀਆਂ ਕਾ ਰਿਜਕ ਪਿਆ। ਤੇ ਝੱਜਾ ਆਖਦਾ, ਏ ਬੰਦੇ, ਤੂੰ ਪਛਤਾਉਂਦਾ ਕਿਉਂ ਆ? ਜਿਸ ਵੇਲੇ ਮਹਾਰਾਜ ਜੀ ਤੈਨੂੰ ਪੈਦਾ ਕੀਤਾ, ਜੋ ਕੁਝ ਤੁਹਾਡਾ ਰਿਜ਼ਕ ਹੈ ਤੁਹਾਡੇ ਮੱਥੇ ਤੇ ਲਿਖ ਦਿੱਤਾ। ਵਾਹਿਗੁਰੂ ਦਿੰਦਾ ਵੀ ਹੈ, ਵੇਖਦਾ ਵੀ ਹੈ ਅਤੇ ਆਪਣੇ ਹੁਕਮ ਵਿੱਚ ਚਲਾਉਂਦਾ ਵੀ ਹੈ। ਨੰਨੈ ਨਦਰ ਕਰੇ ਜਾਂ ਦੇਖਾਂ, ਦੂਜਾ ਕੋਈ ਨਾਹੀ, ਏਕੈ ਰਵ ਰਹਿਆ ਸਭ ਥਾਈ।
ਏਕ ਵਸਿਆ ਮਨ ਮਾਹੀ। ਤੇ ඤੱඤੇ ਆਖਿਆ, ਜਦੋਂ ਮੈਂ ਧਿਆਨ ਕਰਦਾ, ਬਿਨਾਂ ਉਸ ਪਰਮਾਤਮਾ ਦੇ ਦੂਜਾ ਕੋਈ ਨਹੀਂ। ਇੱਕੋ ਵਾਹਿਗੁਰੂ ਸਭਨਾ ਥਾਵਾਂ ਤੇ ਰਵ ਰਿਹਾ ਸੋਈ ਪਰਮੇਸ਼ਰ ਸਾਡੇ ਵਿੱਚ ਵਸਦਾ। ਟਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੇ ਮੌਤ ਕੇ ਉਠ ਚੱਲਣਾ। ਜੂਐ ਜਨਮ ਨ ਹਾਰੋ ਆਪਣਾ, ਭਜ ਪੜੋ ਤੁਮ ਹਰਿ ਸਰਨਾ। ਟੈਂਕਾ ਆਖਦਾ ਹੈ, ਜੀਵ, ਤੂੰ ਕਪਟ ਝੂਠ ਨਾ ਬੋਲ ਤੇ ਛਲ ਨਾ ਕਰ। ਘੜੀ ਦੋ ਘੜੀਆਂ ਨੂੰ ਤੂੰ ਪ੍ਰਾਣ ਤਿਆਗ ਜਾਣੇ ਨੇ। ਤੁਸੀਂ ਝਗੜਿਆਂ ਤੇ ਵਿਵਾਦਾਂ ਵਿੱਚ ਜਨਮ ਵਿਅਰਥ ਨਾ ਗਵਾਵੋ, ਕੂੜ ਕਪਟ ਨੂੰ ਛੱਡ ਦਿਓ। ਸਾਧ ਸੰਗਤ ਦੀ ਅਤੇ ਜੋ ਗੁਰਾਂ ਦੀ ਸ਼ਰਨ ਹੈ, ਉਹਨੂੰ ਪ੍ਰਾਪਤ ਹੋਵੋ। ਠੱਠੈ ਠਾਢ ਵਰਤੀ ਤਿਨ ਅੰਤਰ, ਹਰ ਚਰਨੀ ਚਿਤ ਜਿਨ ਕਾ ਚਿਤ ਲਾਗਾ, ਚਿਤ ਲਾਗਾ। ਸੇਈ ਜਨ ਨਿਸਤਰੇ, ਤਉ ਪ੍ਰਸਾਦੀ ਸੁਖ ਪਾਇਆ। ਠੱਠਾ ਅੱਖਰ ਆਖਦਾ, ਜਿਨ੍ਹਾਂ ਦੇ ਹਿਰਦੇ ਸ਼ੁੱਧ ਆਈ ਹੈ, ਉਹਨਾਂ ਦਾ ਨਿਸਤਾਰਾ ਹੁੰਦਾ ਅਤੇ ਸੁਖੀ ਵੀ ਉਹੀ ਹੁੰਦੇ ਨੇ, ਨਹੀਂ ਤਾਂ ਜੰਮਦੇ ਮਰਦੇ ਨੇ। ਡੱਡੈ ਡੰਪ ਕਰੋ ਕਿਆ ਪ੍ਰਾਨੀ, ਜੋ ਕਿਛ ਹੁਆ ਸੋ ਸਭ ਚੱਲਣਾ। ਤਿਸੈ ਸਰੇਵੋ ਤਾਂ ਸੁਖ ਪਾਵੋ, ਸਰਬ ਨਿਰੰਤਰ ਰਵ ਰਹਿਆ। ਤੇ ਡੱਡੇ ਆਖਿਆ, ਵਿਸ਼ਵਾਸ ਕਿਉਂ ਕਰਦੇ ਹੋ? ਹੇ ਪ੍ਰਾਣੀਓ, ਜੋ ਕੁਝ ਦ੍ਰਿਸ਼ਟ ਆਉਂਦਾ ਹੈ, ਇਹ ਸਾਰਾ ਚਲਾਏਮਾਨ ਹੈ, ਖਤਮ ਹੋ ਜਾਣ ਵਾਲਾ ਹੈ। ਉਸ ਵਾਹਿਗੁਰੂ ਦਾ ਸਿਮਰਨ ਕਰੋ ਤੇ ਤਾਂ ਸੁਖ ਪਾਵੋਗੇ, ਜੋ ਸਾਰਿਆਂ ਦੇ ਵਿੱਚ ਰਵਿਆ ਹੋਇਆ, ਸੱਤਾ ਦੇ ਵਿੱਚ ਰਹਿਆ। ਢੱਡੈ ਢਾਹੇ ਉਸਾਰੈ ਆਪੇ, ਜਿਉ ਤਿਸ ਭਾਵੈ ਤਿਵੈ ਕਰੇ। ਕਰ ਕਰ ਵੇਖੈ ਹੁਕਮ ਚਲਾਏ, ਤਿਸ ਨਿਸਤਾਰੇ ਜਾ ਕੋ ਨਦਰ ਕਰੇ। ਤੇ ਢੱਡਾ ਅੱਖਰ ਬੋਲਦਾ, ਬਣੇ ਨੂੰ ਤੋੜਦਾ, ਟੁੱਟੇ ਨੂੰ ਬਣਾਉਂਦਾ, ਪਰਮੇਸ਼ਰ ਸਰਬੱਤ ਨੂੰ ਉਸਾਰਦਾ, ਜਿਉਂ ਦਾ ਭਾਣਾ ਤਿਵੇਂ ਕਰਦਾ।
ਆਪਣੇ ਹੁਕਮ ਵਿੱਚ ਚਲਾਉਂਦਾ, ਵੇਖਦਾ, ਜਿਹਨੂੰ ਕਿਰਪਾ ਦ੍ਰਿਸ਼ਟੀ ਕਰਕੇ ਗਿਆਨ ਦਿੰਦਾ, ਉਹਨੂੰ ਨਿਸਤਾਰਦਾ। ਨਾਨਕ ਰਵਤ ਰਹੈ ਘਟ ਅੰਤਰ, ਹਰਿ ਗੁਣ ਗਾਵੈ ਸੋਈ। ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨ ਹੋਈ। ਤੇ ਨਾਨਕ ਆਖਦਾ, ਸੰਪੂਰਨ ਵਿੱਚ ਕਰਤਾਰ ਰਵਿਆ, ਜੋ ਹਰੀ ਦੇ ਗੁਣ ਗਾਉਣ ਕਰਦਾ, ਜੋ ਜਾਣਦਾ, ਜਿਹਨੂੰ ਵਾਹਿਗੁਰੂ ਆਪੇ ਸਾਧ ਸੰਗਤ 'ਚ ਮਿਲਾਉਂਦਾ, ਫਿਰ ਉਹਨਾਂ ਨੂੰ ਜਨਮ ਨਹੀਂ ਹੁੰਦਾ। ਤਤੈ ਤਾਰੂ ਭਵਜਲ ਹੋਆ, ਤਾ ਕਾ ਅੰਤ ਨ ਪਾਇਆ। ਨਾ ਤਰ ਨਾ ਤੁਲਹਾ ਹਮ ਬੂਡਸ, ਤਾਰ ਲੇ ਤਾਰਨ ਰਾਇਆ। ਤੱਤਾ ਅੱਖਰ ਆਖਦਾ ਅਗਿਆਨ ਰੂਪ ਸੰਸਾਰ ਬੜਾ ਅਥਾਹ ਹੈ, ਉਹਦਾ ਅੰਤ ਨਹੀਂ ਪਾਇਆ ਜਾਂਦਾ। ਨਾ ਕੋਈ ਬੇੜੀ ਹੈ, ਨਾ ਤੁਲਹਾ ਹੈ। ਬਿਨਾਂ ਸਾਧ ਸੰਗਤ ਸਾਰਾ ਜਗਤ ਡੁੱਬਦਾ। ਜਿਹਨੂੰ ਤਾਰਨਾ ਹੁੰਦਾ, ਉਹਨੂੰ ਸਾਧ ਸੰਗਤ ਨਾਲ ਮਿਲਾ ਕੇ ਤਾਰ ਲੈਂਦਾ। ਥੱਥੈ ਥਾਨ ਥਨੰਤਰ ਸੋਈ, ਜਾ ਕਾ ਕੀਆ ਸਭ ਹੋਆ। ਕਿਆ ਭਰਮਾ ਕਿਆ ਮਾਇਆ ਕਹੀਐ, ਜੋ ਤਿਸ ਭਾਵੈ ਸੋਈ ਭਲਾ। ਇਹ ਥੱਥਾ ਬੋਲਦਾ, ਥਾਨ ਥਨੰਤਰ ਪੁਰੀਆਂ ਲੋਆਂ ਵਿੱਚ ਪਰਮੇਸ਼ਰ ਹੀ ਵਿਆਪਿਆ ਹੋਇਆ ਹੈ। ਜਿਹਦਾ ਕੀਤਾ ਸਭ ਹੁੰਦਾ, ਮਾਇਆ ਦਾ ਭਰਮ ਜੋ ਹੈ ਸਭ ਝੂਠ ਹੈ। ਜੋ ਵਾਹਿਗੁਰੂ ਜੀ ਦਾ ਭਾਣਾ ਸੋਈ ਭਲਾ। ਦੱਦੈ ਦੋਸ ਨ ਦੇਉ ਕਿਸੈ, ਦੋਸ ਕਰਮ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਣਾ। ਦੱਦਾ ਆਖਦਾ, ਜੋ ਕਿਸੇ ਜੀਵ ਨੂੰ ਦੋਸ਼ ਕਿਆ ਦੇਈਏ, ਜੋ ਜੋ ਕਰਮ ਲਿਖੇ ਹੋਏ ਨੇ ਇਹ ਜੀਵ ਉਹੀ ਭੋਗਦਾ। ਹੋਰ ਸਰਬ ਜੀਵ ਜੋ ਹਨ ਜੰਤਰ ਹਨ, ਵਾਹਿਗੁਰੂ ਵਜੰਤਰੀ ਹੈ, ਜਿਉਂ ਵਜਾਉਂਦਾ ਤਿਉਂ ਤਿਉਂ ਵੱਜਦੇ। ਧੱਧੈ ਧਾਰ ਕਲਾ ਜਿਨ ਛੋਡੀ, ਹਰ ਚੀਜੀ ਜਿਨ ਰੰਗ ਕੀਆ। ਜਿਸ ਦਾ ਦੀਆ ਸਭਨੀ ਲੀਆ, ਕਰਮੀ ਕਰਮੀ ਹੁਕਮ ਪਿਆ। ਤੇ ਧੱਦਾ ਆਖਦਾ, ਅਕਾਲ ਪੁਰਖ ਨੇ ਪ੍ਰਿਥਵੀ ਅਰ ਆਕਾਸ਼ ਦੀ ਕਲਾ ਧਾਰ ਛੱਡੀ ਹੈ। ਸਭ ਜੀਆਂ ਜੰਤਾਂ ਦੇ ਰੰਗ ਕੀਤੇ ਹਨ, ਜਿਹੇ ਜਿਹੇ ਕਰਮ ਨੇ ਤੇਹਾ ਵਾਹਿਗੁਰੂ ਨੇ ਉਹਨਾਂ ਨੂੰ ਦੇ ਛੱਡਿਆ। ਨੰਨੈ ਨਾ ਭੋਗ ਨਿਤ ਭੋਗੈ, ਨਾ ਡੀਠਾ ਨਾ ਸੰਮਲਿਆ। ਗੱਲੀਂ ਹਉ ਸੁਹਾਗਣ ਭੈਣੇ, ਕੰਤ ਨ ਕਬਹੂੰ ਮੈਂ ਮਿਲਿਆ। ਨੰਨੇ ਆਖਿਆ, ਜੋ ਖਾਵੰਦ ਸੱਚਾ ਸਾਹਿਬ ਗੁਰੂ ਹੈ, ਉਹ ਸਰਬੱਤ ਦਾ ਸੁਆਮੀ, ਸਰਬ ਵਿਖੇ ਭੋਗ ਭੋਗਦਾ, ਸਰਬ ਦਾ ਦ੍ਰਿਸ਼ਟਾ, ਉਹਨੂੰ ਕੋਈ ਦੇਖ ਨਹੀਂ ਸਕਦਾ, ਉਹ ਸਾਰਿਆਂ ਨੂੰ ਦੇਖਦਾ। ਪੱਪੈ ਪਾਤਸ਼ਾਹ ਪਰਮੇਸ਼ਰ, ਵੇਖਣ ਕਉ ਪਰਪੰਚ ਕੀਆ। ਦੇਖੈ ਬੂਝੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਪੱਪੇ ਆਖਿਆ, ਹੇ ਮਾਲਕ, ਸਰਬ ਦਾ ਉਹ ਜਗਦੀਸ਼ ਹੈ, ਜਗਤ ਨੂੰ ਵੇਖਣ ਵਾਸਤੇ ਲੀਲਾ ਰਚੀ ਹੈ, ਸਾਰਿਆਂ ਨੂੰ ਦਿੰਦਾ ਵੀ ਉਹ ਹੈ। ਅਰ ਪ੍ਰਸਾਦੀ, ਗੁਰ ਪ੍ਰਸਾਦੀ, ਉਹ ਸਾਰਿਆਂ ਵਿਖੇ ਰਵਿਆ ਉਹੀ ਹੈ। ਫੱਫੈ ਫਾਹੀ ਸਭ ਜਗ ਫਾਸਾ, ਜਮ ਕੈ ਸੰਗਲ ਬੰਧ ਲਿਆ। ਗੁਰ ਪ੍ਰਸਾਦੀ ਸੇ ਨਰ ਉਬਰੇ, ਜੇ ਹਰ ਸਰਨਾਗਤ ਭਜ ਪਿਆ। ਫੱਫਾ ਆਖਦਾ, ਸੰਪੂਰਨ ਸੰਸਾਰ ਇਸ ਮਾਇਆ ਦੇ ਜਾਲ 'ਚ ਫਸਿਆ ਹੋਇਆ ਹੈ, ਜਮਾਂ ਦੇ ਸੰਗਲਾਂ ਨਾਲ ਬੰਧੇ ਹੋਏ ਨੇ। ਗੁਰਾਂ ਦੀ ਕਿਰਪਾ ਸੇ ਸੰਸਿਆਂ ਤੋਂ ਛੁੱਟਦਾ, ਜਿਹੜੇ ਸਾਧ ਸਰਨ ਪਏ ਨੇ। ਬੱਬੇ ਬਾਜੀ ਖੇਲਣ ਲਾਗਾ, ਚੌਪੜ ਕੀਤੇ ਚਾਰ ਜੁਗਾਂ, ਜੀ ਜੰਤ ਸਭ ਸਾਰੀ ਕੀਤੇ, ਪਾਸਾ ਢਾਲਣ ਆਪ ਲੱਗਾ। ਤੇ ਬੱਬਾ ਅੱਖਰ ਆਖਦਾ, ਉਸ ਈਸ਼ਵਰ ਨੇ ਮਾਇਆ ਨੂੰ ਪ੍ਰੇਮ ਕਰਕੇ ਚਾਰ ਯੁੱਗ ਚੌਪੜ ਕੀਤੇ, 84 ਲੱਖ ਜੂਨ ਖਾਨੇ ਕੀਤੇ, ਆਪ ਬਾਜੀ ਖੇਲਣ ਲੱਗਾ। ਜਿਹੜੀਆਂ ਗੋਟੀਆਂ ਪੱਕੀਆਂ ਉਹ ਘਰ ਆਉਂਦੀਆਂ, ਉਹਨਾਂ ਦਾ ਸਿਰ ਨੀਵਾਂ ਹੁੰਦਾ, ਜਿਹੜੀਆਂ ਕੱਚੀਆਂ ਪੱਕੀਆਂ ਉਹਨਾਂ ਦਾ ਸਿਰ ਉੱਚਾ ਹੁੰਦਾ। ਐਸੇ ਗੁਰਮੁਖਾਂ ਦਾ ਮਨ ਨੀਵਾਂ ਕਰਕੇ ਜਨਮ ਮਰਨ ਉਹਨਾਂ ਦਾ ਕੱਟਿਆ। ਭੱਬੈ ਭਾਲੋ, ਭੱਬੈ ਭਾਲੈ ਸੇ ਫਲ ਪਾਵੈ, ਗੁਰ ਪ੍ਰਸਾਦੀ ਜਿਨ ਭਉ ਪਿਆ।
ਮਨਮੁਖ ਫਿਰੈ ਨ ਚੇਤੈ ਮੂੜੇ, ਲੱਖ 84 ਫੇਰ ਪਿਆ। ਤੇ ਭੱਬਾ ਆਖਦਾ, ਜੋ ਸਤਿਗੁਰਾਂ ਦੇ ਸ਼ਬਦ ਨੂੰ ਲੱਭਦਾ, ਸੋ ਨਾਮ ਔਰ ਗਿਆਨ ਰੂਪੀ ਫਲ ਨੂੰ ਪ੍ਰਾਪਤ ਹੁੰਦਾ। ਸੋ ਸੰਸਾਰ ਨੂੰ ਗੋਪਦ ਵਰਤ ਜਾਂ ਵਤ ਤਰ ਜਾਂਦਾ, ਤੇ ਜੋ ਗੁਰਾਂ ਦੇ ਬਚਨ ਨਹੀਂ ਮੰਨਦੇ, ਮਨ ਦਾ ਕਹਿਆ ਕਰਦੇ, ਉਹ 84 ਲੱਖ ਜੂਨ ਚ ਭਰਮਦੇ। ਮੰਮੈ ਮੋਹ ਮਰਨ ਮਧਸੂਦਨ, ਮਰਨ ਪਿਆ ਤਬ ਚੇਤਵਿਆ, ਕਾਇਆ ਭੀਤਰ ਅਵਰੋ ਪੜਿਆ, ਮੰਮਾ ਅੱਖਰ ਵਿਸਰਿਆ। ਤੇ ਮੰਮਾ ਆਖਦਾ, ਹਿਰਦੇ ਨੂੰ ਸ਼ੁੱਧ ਕਰਕੇ ਜੋ ਨਾਮ ਧਾਰਦਾ, ਉਹੀ ਮਧਸੂਦਨ ਰੂਪ ਹੋ ਜਾਂਦਾ। ਮਾਇਆ ਦਾ ਮੋਹ ਅਚਰਜ, ਜੋ ਪੁਰਾਣਾ ਲੱਗ ਚਿੱਤ ਨਹੀਂ ਕਰਦਾ, ਉਹ ਪਛੋਤਾਉਂਦਾ। ਜਈਏ ਜਨਮ ਨ ਹੋਵੇ ਕਦਹੀ, ਜੇ ਕਰ ਸੱਚ ਪਛਾਣ, ਗੁਰਮੁਖ ਆਖੈ ਗੁਰਮੁਖ ਬੂਝੈ, ਗੁਰਮੁਖ ਏਕੋ ਜਾਣ। ਯਈਆ ਆਖਦਾ, ਜੋ ਸਤਿਗੁਰਾਂ ਦੇ ਉਪਦੇਸ਼ ਸੱਚੇ ਸਮਝ ਕੇ ਕਮਾਉਂਦੇ, ਉਹ ਫਿਰ ਜਨਮ ਨਹੀਂ ਆਉਂਦੇ। ਸਤਿਗੁਰਾਂ ਦੇ ਮੁਖ ਦਾ ਆਖਿਆ ਗੁਰਮੁਖ ਪਛਾਣਦੇ। ਵਾਹਿਗੁਰੂ ਸਾਰੇ ਰਵਿਆ ਹੋਇਆ ਜਾਣ ਕੇ ਵੈਰ ਵਿਰੋਧ ਸਭ ਛੱਡ ਦਿੰਦੇ ਨੇ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ, ਜੰਤੇ ਉਪਾਏ ਧੰਦੈ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਰਾਰਾ ਆਖਦਾ, ਜੋ ਸੰਪੂਰਨ ਜੀਵ ਬਰਾਬਰ ਹਨ, ਉਹਨਾਂ ਦੇ ਵਿਖੇ RAM ਰਵਿਆ ਹੋਇਆ, ਜੈਸੇ ਸਾਰੀ ਪ੍ਰਿਥਵੀ ਮੈਂ ਜਲ ਰਵਿਆ ਹੋਇਆ ਹੈ, ਜਿੱਥੇ ਖੂਹ ਖੋਦੀਦਾ ਉੱਥੇ ਹੀ ਜਲ ਪ੍ਰਕਾਸ਼ਦਾ, ਉੱਥੋਂ ਹੀ ਜਲ ਨਿਕਲ ਆਉਂਦਾ, ਤੈਸੇ ਹੀ ਗੁਰਮੁਖਾਂ ਦੀ ਸੰਗਤ ਕਰਨੇ ਨਾਲ ਸ਼ਾਂਤੀ ਆਉਂਦੀ। ਜੋ ਨਾਮ ਜਪਦੇ, ਲੱਲੈ ਲਾਏ ਧੰਧੈ ਜਿਣ ਛੋਡੀ, ਮੀਠਾ ਮਾਇਆ ਮੋਹ ਕੀਆ, ਖਾਣਾ ਪੀਣਾ ਸਮ ਕਰ ਸਹਿਣਾ, ਭਾਣੈ ਤਾ ਕੈ ਹੁਕਮ ਪਿਆ। ਲੱਲੇ ਅੱਖਰ ਆਖਿਆ, ਸੰਪੂਰਨ ਸੰਸਾਰ ਨੂੰ ਈਸ਼ਵਰ ਨੇ ਧੰਦੇ ਲਾ ਛੱਡਿਆ, ਮਾਇਆ ਦਾ ਮੋਹ ਮੀਠਾ ਲਾ ਦਿੱਤਾ, ਖਾਂਦਾ, ਪੀਂਦਾ, ਹੱਸਦਾ, ਸੌਂਦਾ, ਪਰ ਪਰਮੇਸ਼ਰ ਦਾ ਨਾਮ ਭੁੱਲ ਗਿਆ।
ਵਵੈ ਵਾਸਦੇਉ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵੇਖ ਚਾਖ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਤੇ ਵਾਹਵਾ ਆਖਦਾ, ਵਾਸ਼ਨਾ ਨੂੰ ਰੋਕ ਕੇ ਜਿਨੇ ਇੰਦਰੇ ਜਿੱਤੇ, ਜਗਤ ਕਾ ਕੌਤਕ ਦੇਖਣ ਵਾਸਤੇ ਸਤਿਗੁਰਾਂ ਦਾ ਰੂਪ ਧਾਰਿਆ, ਸਰਬ ਜੀਆਂ ਮੈਂ ਸਦਾ ਦੇਖ ਕਰਕੇ ਦੇਖਦਾ, ਉਹਦਾ ਹੁਕਮ ਸੱਤ ਕਰਕੇ ਮੰਨਦੇ, ਉਹੀ ਗੁਰਮੁਖ ਪੁਰਸ਼ ਹਨ। ੜਾੜੈ ੜਾੜ ਕਰੈ ਕਿਆ ਪ੍ਰਾਣੀ ਤਿਸੈ ਧਿਆਵੋ, ਜੇ ਅਮਰ ਹੁਆ ਤਿਸੈ ਧਿਆਵੋ ਸੱਚ ਸਮਾਵੋ। ਉਸ ਵਿਟੋਂ ਕੁਰਬਾਨ ਕੀਆ। ਤੇ ਡਾੜਾ ਬਚਨ ਬੋਲਦਾ ਹੈ, ਜੀਵ ਅੜਬੰਗ ਝੱਖੜ ਝਗੜੇ ਕਿਉਂ ਕਰਦੇ ਹੋ? ਜੋ ਮਹਾਰਾਜ ਦਾ ਹੁਕਮ ਹੈ ਉਹਨੂੰ ਮੰਨੋ। ਜੋ ਮਹਾਰਾਜ ਦਾ ਹੁਕਮ ਮੰਨਦਾ ਉਹਦੇ ਤੇ ਕੁਰਬਾਨ ਹੁੰਦੇ ਨੇ। ਆਹੇ ਹੋਰ ਨ ਕੋਈ ਦਾਤਾ, ਜੀਉ ਪਾਏ ਜਿਨ ਰਿਜ਼ਕ ਦੀਆ। ਹਰ ਨਾਮ ਧਿਆਵੋ ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲੀਆ। ਆਹੇ ਸ਼ਬਦ ਆਖਿਆ, ਜੋ ਪਰਮੇਸ਼ਰ ਨੇ ਜਨ ਤੇ ਉਤਪਤ ਕੀਤੇ ਸੋ ਸਭਨਾਂ ਨੂੰ ਰਿਜ਼ਕ ਵੀ ਦਿੰਦਾ। ਜੋ ਸਤਿਗੁਰਾਂ ਨੇ ਸ਼ਬਦ ਉਚਾਰਿਆ ਸੋ ਗਿਆਨ ਕੇ ਦਾਤਾ ਹਨ। ਈਸ਼ਵਰ ਅਰ ਗੁਰਾਂ ਬਿਨਾਂ ਹੋਰ ਦਾਤਾ ਕੋਈ ਨਹੀਂ। ਸਾਰੇ ਜੀਆਂ ਨੂੰ ਕਰਮਾਂ ਦੇ ਅਨੁਸਾਰ ਰਿਜ਼ਕ ਪਹੁੰਚਾਉਂਦਾ, ਤਿਸ ਬਿਨਾਂ ਹੋਰ ਕੋਈ ਨਹੀਂ। ਆਇੜੇ ਆਖ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਕਰੇ ਕਰਾਏ ਸਭ ਕਿਛ ਆਪੇ, ਨਾਨਕ ਸ਼ਾਇਰ ਏਵ ਕਹਿਆ। ਐੜਾ ਆਖਦਾ, ਜਿਸ ਅਕਾਲ ਪੁਰਖ ਨੇ ਆਦਿ ਤੇ ਰਚ ਛੱਡੀ ਹੈ ਸੰਪੂਰਨ, ਜੋ ਕੁਝ ਵਾਹਿਗੁਰੂ ਨੇ ਕਰਨਾ ਸੀ ਉਹ ਕਰ ਰਿਹਾ, ਔਰ ਜੋ ਕੁਝ ਹੋਰ ਕਰੇ ਉਹ ਵੀ ਕਰਨੇ ਨੂੰ ਸਮਰੱਥ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਤਾਂ ਉਹਨਾਂ ਦਾ ਸ਼ਾਇਰ ਹਾਂ, ਕਵੀਸ਼ਰ ਹਾਂ। ਹੇ ਪੰਡਤ ਜੀ, ਮੈਂ ਤੈਨੂੰ ਮਹਾਰਾਜ ਦੀ ਮਹਿਮਾ ਦਾ ਵਿਖਿਆਨ ਕੀਤਾ, ਤੂੰ ਵੀ ਮਹਾਰਾਜ ਦਾ ਧਿਆਨ ਕਰ, ਧੰਦੇ ਦੀ ਵਿੱਦਿਆ ਨੂੰ ਛੱਡ ਦੇ। ਇਹ ਵਿੱਦਿਆ ਜੋ ਲੋਕਾਂ ਨੂੰ ਉਪਦੇਸ਼ ਦੇ ਵਾਸਤੇ ਪੜ੍ਹਾਈ ਜਾਂਦੀ, ਉਹ ਬੰਧਨਾਂ ਦਾ ਮੂਲ ਹੈ ਤੇ ਆਪਣੇ ਕਮਾਉਣ ਵਾਸਤੇ ਸਿੱਖੀ ਦੀ ਹੈ, ਉਹ ਬੰਧਨਾਂ ਨੂੰ ਖੋਲ੍ਹਣ ਵਾਲੀ ਹੈ। ਜਾਵੇ ਬਚਨ ਬਾਬੇ ਨੇ ਆਖੇ ਤਾਂ ਪੰਡਤ ਆਖਿਆ, ਏ ਕਾਲੂ, ਚਾਰੋਂ ਵੇਦਾਂ ਦੀ ਵਿੱਦਿਆ ਜਗਤ ਮੈਂ ਗੁਪਤ ਹੋ ਰਹੀ ਸੀ, ਤੇਰਾ ਪੁੱਤਰ ਚਾਰੋਂ ਵੇਦਾਂ ਕੋ ਪ੍ਰਕਾਸ਼ ਕਰਨ ਵਾਸਤੇ ਪ੍ਰਗਟ ਹੋਇਆ। ਜਾਂ ਬਾਬਾ ਜੀ ਅੰਦਰ ਬੈਠੇ, ਇੱਕ ਦਿਨ ਅੰਦਰ ਹੀ ਸਮਾਧੀ ਲੱਗ ਰਹੀ, ਜਾਂ ਨਦੀ ਦੇ ਬਾਹਰ ਜਾ ਬੈਠਣ, ਉੱਥੇ ਸਮਾਧੀ ਲੱਗੀ ਰਵੇ। ਜਿੱਥੇ ਬੈਠਣ ਉੱਥੇ ਚਰਚਾ ਕਰਦਿਆਂ ਕਈ ਕਈ ਦਿਨ ਬੀਤ ਜਾਣ। ਕਾਲੂ ਪ੍ਰਸ਼ਾਦਾ ਲੈ ਕੇ ਪਿੱਛੇ ਪਿੱਛੇ ਫਿਰਦਾ ਰਵੇ ਤੇ ਬਾਬਾ ਜੀ ਪ੍ਰਸ਼ਾਦ ਸੰਤਾਂ ਸਾਧੂਆਂ ਨੂੰ ਖਿਲਾ ਦੇਣ।